ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੇਗ ਬਹਾਦਰ ਸਿਮਰਿਆ ਘਰ ਨੌਂ ਨੇ ਦਾਵੈ ਧਾਇ ਸਭ ਥਾਈ ਵੇਸਾ ਏ ਨੌਵੇਂ ਪਾਸ਼ਾ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਆਉਣ ਵਾਲੇ ਦਿਨਾਂ ਦੇ ਵਿੱਚ 350 ਸਾਲਾ ਸ਼ਹੀਦੀ ਸਤਾਪਦੀ ਦਾ ਦਿਹਾੜਾ ਆ ਰਿਹਾ ਹੈ ਇਸ ਨੂੰ ਮੁੱਖ ਰੱਖਦੇ ਹੋਏ ਸਮੂਹ ਸੰਗਤ ਦੇ ਚਰਨਾਂ 'ਚ ਨਿਮਰਤਾ ਸਹਿਤ ਜ਼ਰੂਰੀ ਬੇਨਤੀ ਹੈ ਖਾਸ ਤੌਰ ਤੇ ਆਸਟ੍ਰੇਲੀਆ ਦੀ ਸੰਗਤ ਆਪ ਜੀ ਦੇ ਚਰਨਾਚ ਬੇਨਤੀ ਹੈ ਗੁਰਤੇਗ ਬਹਾਦਰ ਮਹਾਰਾਜ ਜੀ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦੇ ਹੋਏ 350 ਸਹਿਜ ਪਾਠ ਸਾਹਿਬ ਪ੍ਰਾਰੰਭ ਕੀਤੇ ਜਾ ਰਹੇ ਹਨ ਸਥਾਨ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਵਾ ਕਰੇਗੀ ਵਰਨ ਵਿਖੇ ਤਰੀਕ ਹੈ 23 ਫਰਵਰੀ 2025 ਦਿਨ ਐਤਵਾਰ ਸਵੇਰੇ 9 ਵਜੇ ਤੋਂ ਲੈ ਕੇ 11 ਵਜੇ ਦੇ ਤੱਕ ਸੰਗਤ ਦੇ ਰੂਪ ਦੇ ਵਿੱਚ 350 ਸ੍ਰੀ ਸਹਿਜ ਪਾਠ ਸਾਹਿਬ ਪ੍ਰਾਰੰਭ ਹੋਨੇ ਹਨ ਇਹ ਸਾਰੇ ਹੀ ਪਾਠ ਸੰਗਤ ਦੇ ਦੁਆਰਾ ਗੁਰੂ ਕੇ ਪਿਆਰਿਆਂ ਦੁਆਰਾ ਕੀਤੇ ਜਾਣੇ ਹਨ ਨੌਵੇਂ ਪਾਤਸ਼ਾਹ ਗੁਰ ਤੇਗ ਬਹਾਦਰ ਮਹਾਰਾਜ ਜੀ ਅਤੇ ਗੁਰੂ ਕੇ ਪਿਆਰੇ ਸਿੱਖ ਭਾਈ ਮਤੀ ਦਾਸ ਭਾਈ ਸਤੀ ਦਾਸ ਜੀ ਭਾਈ ਦਿਆਲਾ ਜੀ ਆਪ ਜੀ ਦੀਆਂ ਮਹਾਨ ਲਾਸਾਨੀ ਸ਼ਹਾਦਤਾਂ ਨੂੰ ਮੁੱਖ ਰੱਖਦੇ ਹੋਏ ਸਾਡਾ ਫਰਜ਼ ਬੰਦ ਹੈ ਕਿ ਅਸੀਂ ਗੁਰਬਾਣੀ ਦੇ ਨਾਲ ਜੁੜੀਏ ਜਿਸ ਬਾਣੀ ਲਈ ਜਿਸ ਵਿਚਾਰ ਲਈ ਜਿਸ ਗੁਰਨਾਨਕ ਦੇ ਪੰਥ ਲਈ ਮਹਾਨ ਸ਼ਹਾਤਾ ਹੋ ਜਾਂਗੇ ਸੋ ਗੁਰੂ ਕੀਆਂ ਅਸੀਸਾਂ ਲੈਣ ਲਈ ਗੁਰਤੇਗ ਬਹਾਦਰ ਮਹਾਰਾਜ ਨੂੰ ਸਿਮਰਦੇ ਹੋਏ ਸੰਗਤ ਦੇ ਚਰਨਾਂ 'ਚ ਬੇਨਤੀ ਹੈ ਜੋ ਵੀ ਮਾਈ ਭਾਈ ਵੀਰ ਭੈਣ ਗੁਰਬਾਣੀ ਦਾ ਪਾਠ ਕਰਨਾ ਜਾਣਦਾ ਹੈ ਜਰੂਰ ਸਹਿਜ ਪਾਠ ਸਾਹਿਬ ਦੀ ਹਾਜ਼ਰੀ ਜਰੂਰ ਲਗਾਓ ਸਹਿਜ ਪਾਠ ਸਾਹਿਬ ਕਿਦਾਂ ਕੀਤੇ ਜਾਣੇ ਹਨ ਉਹ ਮੈਂ ਆਪ ਜੀ ਦੇ ਨਾਲ ਸਾਂਝਾ ਕਰਦਾ ਪਾਠਾਂ ਦੇ ਆਰੰਭਤਾ 23 ਫਰਵਰੀ ਦਿਨ ਐਤਵਾਰ 2025 ਨੂੰ ਹੋਵੇਗੀ ਤੇ ਪਾਠਾਂ ਦੇ ਭੋਗ 23 ਨਵੰਬਰ 2025 ਨੂੰ ਪाये ਜਾਣਗੇ ਲਗਭਗ ਆਪਣੇ ਕੋਲ 9 ਮਹੀਨੇ ਦਾ ਸਮਾਂ ਹੈ ਕਰੀਬ 270 ਦੇ ਦਿਨ ਕਰੀਬ ਦਿਨ ਬਣ ਜਾਂਦੇ ਆ ਜੇਕਰ ਰੋਜ਼ਾਨਾ 4 ਤੋਂ 5 ਅੰਗ ਆਪਾਂ ਕਰਦੇ ਆ 5 ਅੰਗ ਦੀ ਐਵਰੇਜ ਰੱਖ ਲੈਣੇ ਹਾਂ ਤਾਂ ਆਰਾਮ ਦੇ ਨਾਲ 9 ਮਹੀਨੇ ਦੇ ਵਿੱਚ ਸੈਚਪਾਟ ਸਾਹਿਬ ਜੀ ਦੀ ਸੰਪੂਰਨਤਾ ਹੋ ਜਾਏਗੀ ਤੇ ਨਾਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸੰਪੂਰਨ ਦਰਸ਼ਨ ਹੋ ਜਾਣਗੇ ਤੇ ਜਦੋਂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਦਿਹਾੜਾ ਹੋਵੇਗਾ ਉਸ ਦਿਨ ਫਿਰ ਆਪਾਂ ਸੰਗਤ ਦੇ ਰੂਪ ਦੇ ਵਿੱਚ ਸਹਿਜ ਪਾਠਾਂ ਦੇ ਭੋਗ ਪਾਵਾਂਗੇ। ਤੋਂ ਜਿਹੜੀ ਪੋਥੀਆਂ ਕਿੱਥੋਂ ਮਿਲਣਗੀਆਂ ਉਹਦਾ ਕੀ ਪ੍ਰਬੰਧ ਹੈ ਇਹਦੇ ਸਬੰਧ ਵਿੱਚ ਬੇਨਤੀ ਹੈ। ਸਹਿਜ ਪਾਠ ਸਾਹਿਬ ਦੀਆਂ ਦੇ ਲਈ ਜੋ ਪੋਥੀਆਂ ਨੇ 23 ਫਰਵਰੀ ਨੂੰ ਜਦੋਂ ਪਾਠ ਆਰੰਭ ਹੋਣਗੇ ਉਸੇ ਦਿਨ ਹੀ ਦੋ ਪੋਥੀਆਂ ਦਾ ਸੈੱਟ ਤੇ ਨਾਲ ਰਹਿਲ ਭਾਅ ਉਹ ਕੇ ਸਟੈਂਡ ਜਿਸ ਤੇ ਉੱਪਰ ਪੋਥੀ ਪ੍ਰਕਾਸ਼ ਕੀਤੀ ਜਾਂਦੀ ਹੈ। ਤੇ ਨਾਲ ਰੁਮਾਲਾ ਸਾਹਿਬ ਇਸ ਸੰਗਤ ਨੂੰ ਦਿੱਤੇ ਜਾਣਗੇ ਜਿਹੜੀਆਂ ਸੰਗਤਾਂ ਆਪਣੇ ਨਾਮ ਪਹਿਲਾਂ ਰਜਿਸਟਰ ਕਰਾ ਦੇਣਗੀਆਂ ਸਾਨੂੰ ਲਿਖਾ ਦੇਣਗੀਆਂ ਸੋ ਨਾਮ ਜੋ ਨੰਬਰ ਤੇ ਲਿਖਾਉਣੇ ਹਨ ਆਪਣਾ ਰਜਿਸਟਰ ਕਰਾਉਣਾ ਹੈ ਉਹ ਨੰਬਰ ਸਕਰੀਨ ਦੇ ਉੱਪਰ ਵੀਡੀਓ ਦੇ ਵਿੱਚ चल ਰਹੇ ਨੇ ਆਪ ਜੀ ਇਹਨਾਂ ਨੰਬਰਾਂ ਦੇ ਉੱਪਰ ਜ਼ਰੂਰ ਆਪੋ ਆਪਣਾ ਨਾਮ ਲਿਖਾਓ ਤਾਂ ਜੋ ਆਪਾਂ ਸੰਗਤੀ ਰੋਹ ਚ ਪਾਠ ਆਰੰਭ ਕਰਕੇ ਨੌਵੇਂ ਪਾਤਸ਼ਾਹ ਤੇਗ ਬਹਾਦਰ ਸਿਮਰਿਆ ਕਰਨੋਂ ਦੇ ਦਾਵੈ ਧਾਇ ਸਭ ਥਾਈ ਹੋਏ ਸਹਾਇ ਸਤਿਗੁਰੂ ਜੀ ਦੇ ਆਸ਼ੀਸ਼ਾਂ ਦੇ ਪਾਤਰ ਬਣ ਸਕੀਏ ਜਰੂਰ ਇੱਕ ਇੱਕ ਪਾਠ ਦੀ ਹਾਜ਼ਰੀ ਲਗਾ ਕੇ ਗੁਰੂਆਂ ਖੁਸ਼ੀਆਂ ਪ੍ਰਾਪਤ ਕਰਨ ਦਾ ਯਤਨ ਕਰੀਏ ਜੀ ਬੇਨਤੀ ਪ੍ਰਵਾਨ ਕਰਨੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ